ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਜਿਵੇਂ ਕਿ ਸਾਨੂੰ ਪਤਾ ਹੈ ਬੇਟਾ ਕਿ ਜਵਾਹਰ ਨਵੋਦਿਆ ਵਿਦਿਆਲਿਆ ਦਾ ਪੇਪਰ ਹੈ, ਇਹ ਤਿੰਨ ਭਾਗਾਂ ਦੇ ਵਿੱਚ ਸਾਡੇ ਲਵੇ ਆਉਣਾ ਹੈ। ਪਹਿਲਾ ਭਾਗ ਹੈ ਮਾਨਸਿਕ ਯੋਗਤਾ, ਹੈ ਗਣਿਤ, ਦੂਜਾ ਹੈ ਅਤੇ ਤੀਜਾ ਭਾਗ ਹੈ ਸਾਡੀ ਭਾਸ਼ਾ ਦਾ। ਅੱਜ ਅਸੀਂ ਪੰਜਾਬੀ ਭਾਸ਼ਾ ਬਾਰੇ ਗੱਲ ਕਰਾਂਗੇ। ਪੰਜਾਬੀ ਭਾਸ਼ਾ ਦੇ ਚਾਰ ਪੈਰੇ ਬੇਟਾ ਸਾਡੇ ਪੇਪਰ ਦੇ ਵਿੱਚ ਆਉਣੇ ਹਨ। ਹਰ ਇੱਕ ਪੈਰੇ ਦੇ ਲਈ ਪੰਜ ਪੰਜ ਪ੍ਰਸ਼ਨ ਦਿੱਤੇ ਹੋਣਗੇ ਅਤੇ ਪੈਰੇ ਦੇ ਵਿੱਚੋਂ ਅਸੀਂ ਉਹ ਪੰਜੇ ਪ੍ਰਸ਼ਨਾਂ ਦੇ ਉੱਤਰ ਲੱਭ ਕੇ ਜੋ ਸੰਭਾਵਿਤ ਉੱਤਰ ਹੋਣਗੇ, ਉਹਨਾਂ ਨੂੰ ਟਿਕ ਕਰਨਾ ਹੋਏਗਾ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਜਿਹੜਾ ਪੈਰਾ ਕਰਾਂਗੇ, ਉਹ ਸਾਲ 2023 ਦੇ ਜਵਾਹਰ ਨਵੋਦਿਆ ਵਿਦਿਆਲਿਆ ਦੇ ਪੇਪਰ ਵਿੱਚ ਆਇਆ ਹੋਇਆ ਹੈ। ਆਓ ਆਪਾਂ ਕੋਸ਼ਿਸ਼ ਕਰੀਏ ਇੱਕ ਪੈਰੇ ਨੂੰ ਕਰਨ ਦੀ। ਪੈਰਾ 1। ਅਸੀਂ ਕਿਸੇ ਵਿਅਕਤੀ ਦਾ ਸਿਰਫ ਉਸ ਦੀ ਬਾਹਰੀ ਦਿੱਖ ਤੋਂ ਮੁਲਾਂਕਣ ਨਹੀਂ ਕਰ ਸਕਦੇ। ਬਾਹਰੀ ਦਿੱਖ ਅਕਸਰ ਧੋਖਾ ਦਿੰਦੀ ਹੈ। ਕਿਸੇ ਵਿਅਕਤੀ ਦੇ ਗੁਣਾਂ ਜਾਂ ਵਿਸ਼ੇਸ਼ਤਾਵਾਂ ਨੂੰ ਇੱਕ ਵਾਰ ਦੇਖ ਕੇ ਜਾਣਨਾ ਮੁਸ਼ਕਲ ਹੁੰਦਾ ਹੈ। ਕਦੇ-ਕਦੇ ਅਸੀਂ ਕਿਸੇ ਵਿਅਕਤੀ ਵੱਲ ਉਸ ਦੇ ਬਾਹਰੀ ਰੂਪ ਰੰਗ ਕਰਕੇ ਆਕਰਸ਼ਿਤ ਹੋ ਜਾਂਦੇ ਹਾਂ, ਪਰ ਬਾਅਦ ਵਿੱਚ ਸਾਨੂੰ ਅਹਿਸਾਸ ਹੁੰਦਾ ਹੈ ਕਿ ਅਸੀਂ ਉਸ ਨੂੰ ਗਲਤ ਸਮਝ ਲਿਆ ਹੈ। ਬਹੁਤ ਸਾਰੀਆਂ ਚੀਜ਼ਾਂ ਬਾਹਰੋਂ ਆਕਰਸ਼ਕ ਲੱਗਦੀਆਂ ਹਨ, ਪਰ ਅਕਸਰ ਚੀਜ਼ਾਂ ਉਸ ਤਰ੍ਹਾਂ ਨਹੀਂ ਹੁੰਦੀਆਂ ਜਿਸ ਤਰ੍ਹਾਂ ਉਹ ਦਿਖਾਈ ਦਿੰਦੀਆਂ ਹਨ। ਸਾਨੂੰ ਕਿਸੇ ਵਿਅਕਤੀ ਜਾਂ ਚੀਜ਼ ਦੇ ਅਸਲ ਸੁਭਾਅ ਨੂੰ ਜਾਣਨਾ ਚਾਹੀਦਾ ਹੈ। ਪਿਆਰੇ ਬੱਚਿਓ, ਇਹ ਪੈਰਾ ਸਾਨੂੰ ਦਿੱਤਾ ਹੈ, ਇਸ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਪੜ੍ਹਨਾ ਹੈ। ਇਸ ਦੇ ਨਾਲ ਸੰਬੰਧਿਤ ਸਾਨੂੰ ਪੰਜ ਪ੍ਰਸ਼ਨ ਦਿੱਤੇ ਹੋਣਗੇ। ਆਓ ਆਪਾਂ ਉਹਨਾਂ ਦਾ ਹੱਲ ਕਰੀਏ। ਬਾਹਰੀ ਦਿੱਖ ਅਕਸਰ, ਇਸ ਦੇ ਸਾਨੂੰ ਚਾਰ ਵਿਕਲਪ ਦਿੱਤੇ ਹੋਣਗੇ। ਬਾਹਰੀ ਦਿੱਖ ਅਕਸਰ ਧੋਖਾ ਦਿੰਦੀ ਹੈ, ਇਹ ਉੱਤਰ ਸਾਡਾ ਸਹੀ ਉੱਤਰ ਹੈ। 62ਵਾਂ ਪ੍ਰਸ਼ਨ, ਇੱਕ ਹੀ ਨਜ਼ਰ ਵਿੱਚ ਕੀ ਜਾਣਨਾ ਮੁਸ਼ਕਲ ਹੈ? ਇਸ ਦੇ ਸਾਨੂੰ ਵਿਕਲਪ ਦਿੱਤੇ ਹਨ, ਕਿਸੇ ਦਾ ਨਾਮ, ਕਿਸੇ ਦਾ ਪਤਾ, ਕਿਸੇ ਦੇ ਗੁਣ, ਕਿਸੇ ਦੀ ਲਾਲਸਾ। ਜੇਕਰ ਅਸੀਂ ਪੈਰੇ ਵਿੱਚ ਵੇਖੀਏ, ਕਿਸੇ ਵਿਅਕਤੀ ਦੇ ਗੁਣਾਂ ਜਾਂ ਵਿਸ਼ੇਸ਼ਤਾਵਾਂ ਨੂੰ ਇੱਕ ਵਾਰ ਦੇਖ ਕੇ ਜਾਣਨਾ ਮੁਸ਼ਕਲ ਹੁੰਦਾ ਹੈ। ਕਿਸੇ ਦੇ ਗੁਣ, ਸੀ ਵਿਕਲਪ ਸਾਡਾ ਸਹੀ ਉੱਤਰ ਹੈ। ਇਸੇ ਤਰ੍ਹਾਂ ਅਗਲਾ ਸਵਾਲ ਹੈ, ਜ਼ਿਆਦਾਤਰ ਅਸੀਂ ਕਿਸੇ ਵਿਅਕਤੀ ਦੇ ਡੈਸ਼ ਵੱਲ ਆਕਰਸ਼ਿਤ ਹੋ ਜਾਂਦੇ ਹਾਂ। ਇਸ ਦੇ ਵੀ ਚਾਰ ਵਿਕਲਪ ਸਾਨੂੰ ਦਿੱਤੇ ਹਨ। ਤਾਂ ਇਹਦੇ ਵਿੱਚ ਦੇਖੀਏ ਅਸੀਂ ਕਿਸੇ ਵਿਅਕਤੀ ਵੱਲ ਉਸ ਦੇ ਬਾਹਰੀ ਰੰਗ ਰੂਪ ਕਰਕੇ, ਬਾਹਰੀ ਰੰਗ ਰੂਪ ਸਾਡਾ ਸਹੀ ਉੱਤਰ ਹੈ। ਅਗਲਾ ਪ੍ਰਸ਼ਨ, ਆਕਰਸ਼ਕ ਡੈਸ਼ ਦਾ ਸਮਾਨਾਰਥੀ ਨਹੀਂ ਹੈ।
ਕਿਸ ਦਾ ਸਮਾਨਾਰਥੀ ਨਹੀਂ ਹੈ, ਪਿਆਰੇ ਬੱਚਿਓ? ਅਸੁੰਦਰ। ਸ਼ਾਬਾਸ਼। ਸਾਡਾ ਪੰਜਵਾਂ ਤੇ ਲਾਸਟ ਪ੍ਰਸ਼ਨ ਹੈ ਇਸ ਪੈਰੇ ਦਾ, ਅਸਲ ਸ਼ਬਦ ਡੈਸ਼ ਹੈ। ਇਸ ਦੇ ਚਾਰ ਵਿਕਲਪ ਸਾਨੂੰ ਦਿੱਤੇ ਹਨ: ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਨਾਂਵ। ਤਾਂ ਕੀ ਹੈ? ਵਿਸ਼ੇਸ਼ਣ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਸ ਤੋਂ ਤੁਸੀਂ ਭਰਪੂਰ ਲਾਭ ਉਠਾਓਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।